ਇਹ ਰੇਲਵੇ ਲਾਈਨ pakistan ਨੂੰ ਜਾਂਦੀ ਸੀ ਸਿੱਧਾ, ਇਹ ਤੁਹਾਡੀ ਜ਼ਮੀਨ ਦੇ ਵਿੱਚ ਦੀ ਲੰਘੀ ਹੋਈ ਆ।
ਹਾਂਜੀ, ਹਾਂਜੀ।
ਬਿਲਕੁਲ। ਸਭ ਤੋਂ ਵੱਧ ਨੁਕਸਾਨ ਤੇ ਉਜਾੜਾ ਝੱਲੇ ਜਾਣ ਵਾਲੇ ਪਿੰਡ rajasthan ਦੇ hindumalkot, ਜਿੱਥੇ ਕਿ ਕਹਿੰਦੇ india ਦੀ ਰੇਲਵੇ ਲਾਈਨ ਆ ਕੇ ਇੱਥੇ ਖਤਮ ਹੋ ਜਾਂਦੀ ਆ। ਤਾਂ ਬਹੁਤ ਵੱਡਾ ਨੁਕਸਾਨ ਝੱਲਿਆ, ਪਿੰਡ ਲੁਕਿਆ ਪਿਆ ਉਜਾੜੇ ਦੇ ਸਮੇਂ ਦੇ ਵਿੱਚ, ਜਿਹੜਾ ਕਿ 1947 ਦੇ ਸਮੇਂ ਇੱਥੇ ਦੁਨੀਆ ਭਰ ਦੀ ਸਭ ਤੋਂ ਵੱਡੀ ਮੰਡੀ ਏਸ਼ੀਆ ਦੀ ਆਪਣੀ ਚਣਿਆਂ ਦੀ, ਛੋਲਿਆਂ ਦੀ ਮੰਡੀ ਲੱਗਦੀ ਸੀ। ਤਾਂ ਇਹ ਰੇਲਵੇ ਲਾਈਨ ਇੱਥੇ ਆ ਕੇ ਖਤਮ ਹੋ ਜਾਂਦੀ ਆਪਣੇ india ਦੀ। ਉਸ ਥਾਂ ਦੇ ਉੱਤੇ ਪਹੁੰਚੇ ਹਾਂ ਅੱਜ ਆਪਾਂ, ਤੁਹਾਨੂੰ ਪੂਰੀ ਡਿਟੇਲ ਦੇਵਾਂਗੇ ਪਿੰਡ ਦੀ, ਉਹ ਆੜ੍ਹਤ ਦੀਆਂ ਦੁਕਾਨਾਂ ਦਿਖਾਵਾਂਗੇ, ਅਨਾਜ ਮੰਡੀ ਦਿਖਾਵਾਂਗੇ, ਉਜੜਿਆ ਹੋਇਆ ਪਿੰਡ ਦਿਖਾਵਾਂਗੇ। ਅਖੀਰ ਆਪਾਂ ਪਹਿਲਾਂ ਤੁਹਾਨੂੰ ਦਿਖਾਉਣੇ ਆ 1947 ਸਮੇਂ ਦੀ ਏਸ਼ੀਆ ਭਰ ਦੀ, ਦੁਨੀਆ ਭਰ ਦੀ ਛੋਲਿਆਂ ਦੀ ਸਭ ਤੋਂ ਵੱਡੀ ਮੰਡੀ, ਜਿੱਥੋਂ ਕਿ ਟ੍ਰੇਨਾਂ ਲੰਘਦੀਆਂ ਸੀਗੀਆਂ pakistan ਨੂੰ ਤੇ ਮਾਲ ਲੈ ਕੇ ਜਾਂਦੀਆਂ ਸੀ। ਆਓ ਫਿਰ ਆਪਣੇ ਨਾਲ ਗੱਲਬਾਤ ਕਰਦੇ ਆ ਰਮੇਸ਼ ਮੱਕੜ ਜੀ। ਆਜੋ। ਬਾਈ ਜੀ ਦਾ ਚੈਨਲ ਹੈ ਰਮੇਸ਼ ਮੱਕੜ ਦੇ ਨਾਂ ਤੋਂ, ਜਰੂਰ ਜਾ ਕੇ ਫੋਲੋ ਕਰਿਓ ਜੀ। ਲਓ ਮਿੱਤਰੋ, ਆਜੋ।
ਜਦੋਂ ਭਾਰਤ pakistan ਦੀ ਵੰਡ ਹੋਈ 1947 ਚ, ਜਿਹੜੀ ਇੱਥੋਂ ਟ੍ਰੇਨ ਲੰਘਦੀ ਹੁੰਦੀ ਸੀ ਦਿੱਲੀ ਤੋਂ ਲੈ ਕੇ ਤੇ ਕਰਾਚੀ ਤੱਕ ਉਹ ਟ੍ਰੇਨ ਜਾਂਦੀ ਸੀ।
ਠੀਕ ਹੈ ਜੀ।
ਬਠਿੰਡਾ ਤੇ ਅਬੋਹਰ ਤੇ ਤੀਜਾ ਸਟੇਸ਼ਨ ਸੀ hindumalkot, ਜਿਹੜਾ india ਦਾ, ਨਾਰਥ india ਦਾ ਸਭ ਤੋਂ ਵੱਡਾ ਰੇਲਵੇ ਸਟੇਸ਼ਨ ਸੀ।
ਜੀ।
ਦਾਣਾ ਮੰਡੀ ਇੱਥੋਂ ਦੀ ਜਿਹੜੀ ਹੈ ਅਨਾਜ ਦੀ ਮੰਡੀ, ਪੂਰੇ ਏਸ਼ੀਆ ਦੀ ਸਭ ਤੋਂ ਵੱਡੀ ਅਨਾਜ ਦੀ ਮੰਡੀ ਸੀ।
ਜਿਹਨੂੰ ਆਪਾਂ ਇੰਟਰਨੈਸ਼ਨਲ ਮੰਡੀ ਮੰਨ ਸਕਦੇ ਹਾਂ, ਦੁਨੀਆ ਤੋਂ ਸਭ ਤੋਂ ਵੱਡੀ।
ਇੰਟਰਨੈਸ਼ਨਲ ਉਹਨੂੰ ਕਹਿੰਦੇ ਸੀ। ਇੱਥੋਂ ਸਮਾਨ ਤੁਸੀਂ ਦਿੱਲੀਓਂ ਮਾਲ ਆਉਂਦਾ ਹੁੰਦਾ ਸੀਗਾ, ਇੱਥੋਂ ਗੱਠਾਂ ਜਾਂਦੀਆਂ ਹੁੰਦੀਆਂ ਸੀਗੀਆਂ, ਜਿਹੜੀਆਂ ਨਰਮੇ ਦੀਆਂ, ਕਪਾਹ ਦੀਆਂ ਜਿਹੜੀਆਂ ਗੱਠਾਂ ਜਾਂਦੀਆਂ ਹੁੰਦੀਆਂ ਸੀ। ਇੱਥੋਂ ਸੰਮਾ ਸੱਟਾ ਅਗਲਾ ਰੇਲਵੇ ਸਟੇਸ਼ਨ ਹੈ।
ਠੀਕ ਹੈ।
ਉਸ ਤੋਂ ਬਾਅਦ ਲਾਹੌਰ, ਕਰਾਚੀ ਤੋਂ ਲਾਹੌਰ, ਕੋਇਟਾ, ਪਿਸ਼ਾਵਰ, ਅਫਗਾਨਿਸਤਾਨ, ਕਾਬੁਲ, ਕੰਧਾਰ ਤੱਕ ਆਪਣੇ india ਦਾ ਜਿਹੜਾ ਮਾਲ ਜਾਂਦਾ ਹੁੰਦਾ ਸੀ ਇਸ ਮੰਡੀ ਤੋਂ। ਆਹ ਮੌਜੂਦਾ ਮੰਡੀ ਹੈ ਜਿਹੜੀ ਤੁਸੀਂ ਵੇਖ ਰਹੇ ਹੋ, ਇੱਥੋਂ ਜਾਂਦਾ ਹੁੰਦਾ ਸੀ।
ਅੱਛਾ।
ਸਾਰੇ ਇੱਥੇ ਜਿੰਨੇ ਵੀ ਵਪਾਰੀ ਸੀ, ਇੱਧਰ ਨਾਲ ਨਾਲ ਦੁਕਾਨਾਂ ਸੀ ਸਾਰਿਆਂ ਪਾਸੇ। ਆਹ ਪੁਰਾਣੀਆਂ ਤੁਸੀਂ ਹਵੇਲੀਆਂ ਦੇਖ ਰਹੇ ਹੋ, ਇਹ ਸਾਰੀਆਂ ਦੁਕਾਨਾਂ ਸੀ ਉਹਨਾਂ ਦੀਆਂ।
ਤੁਸੀਂ ਦੇਖ ਸਕਦੇ ਹੋ ਜੀ, ਇਹ ਪੁਰਾਣੀਆਂ ਦੁਕਾਨਾਂ, ਜਿਵੇਂ ਜਿਨ੍ਹਾਂ ਨੂੰ ਆੜ੍ਹਤਾਂ ਕਹਿ ਸਕਦੇ ਸੀ।
ਆੜ੍ਹਤ ਦੀਆਂ ਦੁਕਾਨਾਂ ਸੀ ਪੁਰਾਣੀਆਂ।
ਇਹ ਵਿਰਾਸਤੀ ਆੜ੍ਹਤ ਸੀ ਪਹਿਲਾਂ ਉਸ ਯੁੱਗ ਦੇ ਵਿੱਚ।
ਬਿਲਕੁਲ।
ਵੇਖੋ ਕਿੰਨੀਆਂ ਰੀਝਾਂ ਨਾਲ ਹੈ ਨਾ ਇੱਥੇ ਸੇਠਾਂ ਨੇ ਆਪਦਾ ਸਿਸਟਮ ਬਣਾਇਆ ਸੀ। ਵੱਡੇ ਸ਼ਾਹੂਕਾਰਾਂ ਨੇ ਪੌੜੀਆਂ ਚੜ੍ਹਾਈਆਂ, ਉੱਚੀਆਂ ਦੁਕਾਨਾਂ ਵੀ। ਉਸ ਸਮੇਂ ਵੇਖੋ ਕਿੰਨੀ ਵੱਡੀ ਗੱਲ ਹੋਣੀ ਹੈ ਇਹ, ਕਿੰਨੇ ਸ਼ੋਅਰੂਮ ਵਰਗੀਆਂ ਦੁਕਾਨਾਂ ਹੋਣੀਆਂ, ਗੱਦੀਆਂ ਲਾ ਕੇ ਸੇਠ ਬਹਿੰਦੇ ਹੋਣੇ ਆ, ਚੁਬਾਰੇ ਪਾਏ ਹੋਣੇ ਆ। ਅੱਜ ਦੇਖੋ ਇਹਨਾਂ ਦੇ ਹਾਲਾਤ, ਜਿੱਥੇ ਕਿ ਤੂੜੀ ਉਜਾੜਾ ਬਣ ਗਿਆ।
ਠੀਕ ਹੈ ਜੀ।
ਇੱਥੋਂ ਰੇਲਵੇ ਜਿਹੜਾ ਇਹ ਸਟੇਸ਼ਨ ਸੀ, pakistan ਵਾਲੇ ਜਦੋਂ ਹੱਦਬੰਦੀ ਹੋਈ 1947 ਚ, ਵੰਡ ਹੋ ਗਈ, pakistan ਵਾਲਿਆਂ ਨੇ ਆਪਦੀ ਰੇਲਵੇ ਲਾਈਨ ਪੱਟਤੀ।
ਠੀਕ ਹੈ।
1959 ਤੱਕ ਆਪਣੀ ਰੇਲਵੇ ਲਾਈਨ ਇੱਥੋਂ ਤੱਕ ਚੱਲਦੀ ਰਹੀ। ਟ੍ਰੇਨਾਂ ਆਉਂਦੀਆਂ ਸੀ ਦਿੱਲੀ ਤੋਂ, ਇੱਥੋਂ ਤੱਕ ਰੁਕਦੀਆਂ ਸੀ ਤੇ ਮੁੜ ਕੇ ਫਿਰ ਦੂਸਰਾ ਇੱਥੋਂ ਵਾਪਸ ਚਲੀਆਂ ਜਾਂਦੀਆਂ ਸੀ। ਫਿਰ ਹਾਲੇ ਤੇ 47 ਦੇ ਤਾਂ ਜ਼ਖਮ ਹਰੇ ਹੈਗੇ ਹੀ ਸੀ।
ਬਿਲਕੁਲ ਜੀ।
ਤੇ ਉਸ ਤੋਂ ਬਾਅਦ 1965 ਵਾਲਾ ਜਿਹੜਾ ਜੰਗ ਲੱਗਿਆ, ਉਹ ਹੋਰ ਲੋਕਾਂ ਨੂੰ ਤੋੜ ਕੇ ਰੱਖਤਾ।
ਉਦੋਂ ਵੀ ਇੱਥੋਂ ਦੇ ਜਿਹੜੇ ਰਹਿੰਦੇ ਵਪਾਰੀ ਸੀ ਉਹ ਵਾਪਸ ਇੱਥੋਂ ਕੋਈ ਗੰਗਾਨਗਰ ਸ਼ਿਫਟ ਹੋ ਗਿਆ, ਕੋਈ ਸਾਦੁਲ ਸ਼ਹਿਰ ਹੋ ਗਿਆ, ਕੋਈ ਸੰਗਰੀ ਹੋ ਗਿਆ, ਕੋਈ ਕਰਨਪੁਰ ਜਾ ਵੜਿਆ।
ਹੂੰ ਹੂੰ ਠੀਕ ਹੈ।
ਹੌਲੀ ਹੌਲੀ ਪਲਾਇਨ ਹੁੰਦਾ ਗਿਆ, ਹੁੰਦਾ ਗਿਆ। 1970 ਚ ਆ ਕੇ ਫਿਰ ਇੱਥੋਂ ਦੀ ਜਿਹੜਾ ਰੇਲਵੇ ਸਟੇਸ਼ਨ ਹੈ ਇਹ ਬੰਦ ਹੋ ਗਿਆ ਪਰਮਾਨੈਂਟ। ਇੱਥੋਂ 2 ਕਿਲੋਮੀਟਰ ਜਿਹੜਾ ਰੇਲਵੇ ਸਟੇਸ਼ਨ ਹੈ hindumalkot ਦਾ ਉਹ ਅੱਡ ਬਣਾਤਾ। ਰੇਲਵੇ ਲਾਈਨ ਦਾ ਮੂੰਹ ਜਿਹੜਾ ਉਹ ਗੰਗਾਨਗਰ ਨੂੰ ਉਸ ਪਾਸੇ ਮੋੜਤਾ। ਫਿਰ ਧੀਰੇ ਧੀਰੇ ਉਸ ਤੋਂ ਬਾਅਦ 1971 ਦੀ ਜੰਗ ਹੋਈ। 71 ਦੀ ਜੰਗ ਜਿਹੜਾ ਬਚਿਆ ਖੁਸ਼ਾ ਸੀ ਕਸਰ ਉਹ ਉਹਨੇ 71 ਨੇ ਪੂਰੀ ਕਰਤਾ। ਤੇ ਹੁਣ ਅੱਜ ਇਹ ਹਾਲਾਤ ਹੈ ਵੀ ਇੱਥੇ ਜਿਹੜਾ ਕਦੇ ਨਗਰ ਪਾਲਿਕਾ ਹੁੰਦੀ ਸੀ ਤੇ 1959 ਚ ਇਹਨੂੰ ਇੱਕ ਪੰਚਾਇਤ ਦਾ ਦਰਜਾ ਮਿਲਿਆ। ਹੌਲੀ ਹੌਲੀ ਜਨਸੰਖਿਆ ਘਟਦੀ ਘਟਦੀ ਅੱਜ ਬਸ ਇੱਕ ਵੀਰਾਨੀ ਹੀ ਰਹਿ ਗਈ, ਹੋਰ ਕੁਛ ਵੀ ਪੱਲੇ ਹੈ ਨਹੀਂ ਇਹਦੇ।
ਠੀਕ ਹੈ।
ਇੱਥੇ ਹੁਣ ਕੋਈ ਵੀ ਨਹੀਂ ਰਹਿ ਰਿਹਾ
ਨਾ, ਬਹੁਤ ਹੀ ਘੱਟ। ਮਤਲਬ ਇਹ
hindumalkot ਦਾ ਹੈਗਾ ਕੋਈ ਹੁਣ ਪੰਚਾਇਤ ਬਣਦੀ ਇੱਥੇ?
ਹਾਂ, ਪੰਚਾਇਤ ਹੈ ਜੀ, ਆਹੀ ਪਿੰਡ ਹੈਗਾ ਜੀ ਬਾਹਰ।
ਵੈਸੇ ਉਹ ਬਾਹਰ-ਬਾਹਰ ਰਹਿ ਜਾਂਦਾ ਪਿੰਡ ਜਿਹੜਾ ਪਿੱਛੇ ਰਹਿ ਗਿਆ ਬਸ ਇਹ ਉਜੜਿਆ ਪਿੰਡ ਇਸ ਲਾਗੇ ਹੀ ਰਹਿ ਗਿਆ।
ਹਾਂਜੀ, ਜਿਹੜਾ ਪਿੱਛੇ। ਹਾਂਜੀ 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 ਹਾਂਜੀ।
ਅੱਗੇ ਹੁਣ ਹੈਗਾ ਅੱਗੇ ਆਪਾਂ ਤੱਕ ਜਾ, ਇਹ ਸਭ ਵੀਰਾਨ ਆ ਬਸ, ਇਹੀ hindumalkot ਆ ਸਾਰਾ।
ਨਹੀਂ, ਅੱਗੇ ਕੁਝ ਵੀ ਨਹੀਂ ਹੈ ਨਹੀਂ ਇੱਧਰ। ਹਾਂਜੀ ਹਾਂਜੀ।
ਇਸ ਤੋਂ ਬਾਅਦ ਅੱਗੇ ਕੁਛ ਨਹੀਂ, ਨਾ ਅੱਗੇ ਫੌਜ ਜਾਣ ਦਿੰਦੀ ਹੈ, ਹੈਨਾ।
ਨਹੀਂ ਜੀ ਨਹੀਂ।
ਲਓ ਵੀ ਮਿੱਤਰੋ, ਦੇਖੋ ਬਈ ਇਹ ਹੈ ਉਸ ਸਮੇਂ ਮੰਡੀ ਦੀਆਂ ਪੁਰਾਣੀਆਂ ਆੜ੍ਹਤ ਦੀਆਂ ਦੁਕਾਨਾਂ, ਜਦੋਂ ਕਿ ਇੱਥੇ ਰੌਣਕਾਂ ਲੱਗਦੀਆਂ ਸੀ।
ਪੁਰਾਣੀ ਰੇਲਵੇ
ਆਹ ਜਿਹੜੀਆਂ ਤੁਸੀਂ ਆਹ ਦੁਕਾਨਾਂ ਤੇ ਦੇਖ ਰਹੇ ਹੋ, ਭਲੇ ਵੇਲੇ ਦੀਆਂ ਕਿਹੜੀਆਂ ਵਧੀਆ ਬਣਾਈਆਂ ਹੋਈਆਂ ਦੁਕਾਨਾਂ ਦੇਖੋ।
ਹਾਂਜੀ ਹਾਂਜੀ।
ਉਸ ਸਮੇਂ ਇਹ ਦੁਕਾਨਾਂ ਬਣੀਆਂ ਸੀ ਹੈਂ ਜੀ। ਫਿਰ ਇੱਥੋਂ ਜਾਂਦਾ ਸੀ ਸਾਰਾ ਮਾਲ ਆਪਣਾ india ਦਾ ਜੀ।
ਹਾਂਜੀ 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 ਹਾਂਜੀ, ਬਿਲਕੁਲ।
ਲਓ ਜੀ ਦੋਸਤੋ, ਆਹ ਪਿਆ ਜੀ ਉਜਾੜ ਬਣਿਆ ਜਿਹੜਾ ਕਿ ਪਿੰਡ, ਇੱਥੇ ਰੌਣਕਾਂ ਲੱਗਦੀਆਂ ਸੀ। ਕਹਿੰਦੇ ਸੀ ਏਸ਼ੀਆ ਦੇ ਸਭ ਤੋਂ ਵੱਡੀ ਮੰਡੀ ਇੱਥੇ ਲੱਗਦੀ ਸੀ ਛੋਲਿਆਂ ਦੀ, ਨਾ ਚਣੇ ਦੀ ਜਿਹਨੂੰ ਕਹਿ ਸਕਦੇ ਆਪਾਂ, ਹਨਾ ਜੀ।
ਹਾਂਜੀ,
ਤੇ ਇੱਧਰ ਸਾਹਮਣੇ ਕੀ ਹੈ?
ਇਹ ਉਹ ਪੁਰਾਣੀਆਂ ਦੁਕਾਨਾਂ ਸੀ ਨਾ, ਸਾਰੀ ਮੰਡੀ ਦਾ ਏਰੀਆ ਹੈ।
ਅੱਛਾ, ਇਹ ਪੁਰਾਣੀਆਂ, ਇਹ ਸਾਰੀ ਮੰਡੀ ਦੀ ਜਗ੍ਹਾ,
ਅੱਛਾ, ਇਹ ਵੀ ਪੁਰਾਣੀਆਂ ਦੁਕਾਨਾਂ ਆ ਗਈਆਂ ਜੀ।
ਹਾਂਜੀ ਹਾਂਜੀ ਹਾਂਜੀ।
ਇਹ ਬਾਅਦ ਚ ਬਿਲਡਿੰਗ
ਹੋ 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 ਹੋ, ਲਓ ਵੀ ਮਿੱਤਰੋ, ਇਹ ਗਾਡਰ ਵਗੈਰਾ ਪੁਰਾਣੇ ਹੀ ਪਏ ਆ ਹਜੇ ਜੀ।
ਖੰਡਰ ਬਣ ਚੁੱਕੇ ਆ 1947 ਦੀ ਵੰਡ,
ਹਾਂਜੀ ਹਾਂਜੀ, ਉੱਦਾਂ ਹੀ ਪਏ ਹੈ।
ਓਹੋ, ਲਓ ਵੀ ਮਿੱਤਰੋ ਦੇਖੋ ਬਈ
ਵਧੀਆ ਪੰਚਾਇਤ ਘਰ।
ਪਹਿਲਾਂ ਤੁਹਾਨੂੰ ਗਾਡਰ ਦਿਖਾਉਣਾ।
ਆੜ੍ਹਤ ਦੇ ਵੱਡੇ ਮਹਾਜਨਾਂ ਦੀਆਂ ਆੜ੍ਹਤ ਦੀਆਂ ਦੁਕਾਨਾਂ ਖੰਡਰ ਹੋ ਗਈਆਂ, ਜਿਹੜੀਆਂ ਕਿ ਅੱਜ ਦੇ ਸਮੇਂ ਦਿਖਾ ਰਹੇ ਆਪਾਂ ਤੁਹਾਨੂੰ।
1947 ਦੀ ਵੰਡ ਤੇ ਖਿਲਾਰੇ ਦੇਖ ਸਕਦੇ ਹੋ ਤੁਸੀਂ ਤੁਹਾਡੇ।
ਜੀ ਹਾਂਜੀ, ਆਹ ਕੁਆਟਰ ਹੈ ਜੀ, ਹਸਪੀਟਲ ਬਣਿਆ ਹੋਇਆ ਬੜਾ ਵਧੀਆ।
ਇਹ ਹਸਪੀਟਲ ਵਧੀਆ ਐ, ਪੂਰਾ ਵਧੀਆ ਫਸਟ ਕਲਾਸ ਸਹੂਲਤ ਮਿਲਦੀ ਹੈ।
ਹਾਂਜੀ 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 ਹਾਂਜੀ।
ਤੇ ਇਹ hindumalkot ਦਾ
ਹਾਂ, ਇਹ ਪੰਚਾਇਤ ਘਰ ਹੈ ਜੀ,
ਇਹ ਪੰਚਾਇਤ ਘਰ ਹੈ ਜੀ।
ਬਹੁਤ ਸੋਹਣਾ ਪੰਚਾਇਤ ਘਰ ਬਣਿਆ ਹੋਇਆ।
ਲਓ ਜੀ, ਇਹ ਆ hindumalkot ਦਾ ਸਭ ਤੋਂ ਸੋਹਣਾ ਕਹਿੰਦੇ ਪੰਚਾਇਤ ਘਰ।
ਉੱਧਰ ਇਹ ਗੈਸਟ ਹਾਊਸ ਹੈ ਜੀ। ਸਾਡੇ ਕੋਈ ਵੀ ਬਾਹਰੋਂ ਆਉਂਦੇ ਆ ਤਾਂ ਗੈਸਟ ਹਾਊਸ 'ਚ ਬੜੀ ਸੁਵਿਧਾ ਹੈਗੀ ਹੈ, ਬਿਲਕੁਲ ਫ੍ਰੀ ਆਫ ਕੋਸਟ ਰਹਿਣ ਦੀ ਸੁਵਿਧਾ, ਏਸੀ ਲੱਗੇ ਹੋਏ ਆ।
ਅੱਛਾ, ਪੱਖੇ, ਲਾਈਟ ਵਗੈਰਾ ਸਾਰਾ ਕੁਝ।
ਸਾਡੇ ਪਿੰਡ ਦੇ ਇੱਥੋਂ hindumalkot ਦੇ ਜਿਹੜੇ ਸਰਪੰਚ ਹੈ ਜਗਵੀਰ ਸਿੰਘ ਨਿਉਲ ਹੈ, ਬਹੁਤ ਵਧੀਆ ਬੰਦੇ ਆ ਆਪਣੇ।
ਅੱਛਾ ਜੀ, ਹਾਂ
ਠੀਕ ਹੈ ਜੀ।
ਠੀਕ ਹੈ, ਤੇ ਉਹਨਾਂ ਨੇ ਗੈਸਟ ਹਾਊਸ ਬਣਾਇਆ। ਕੋਈ ਵੀ ਬਾਹਰੋਂ ਮਤਲਬ ਵਿਜ਼ਟਰ ਆਉਂਦੇ ਆ hindumalkot ਦੇਖਣ, ਬਾਰਡਰ ਦੇਖਣ ਆਉਂਦੇ ਆ, ਤਾਂ ਉਹ ਫਿਰ ਰਾਤ ਨੂੰ ਇੱਥੇ ਸਟੇ ਇੱਥੇ ਕਰ ਸਕਦੇ ਆ।
ਠੀਕ ਹੈ।
ਠੀਕ।
ਕੋਈ ਵੀ।
ਤੇ ਆ ਵਾਟਰ ਸਪਲਾਈ ਵੀ ਇੱਥੋਂ ਹੀ ਜਾਂਦੀ ਹੈ?
ਹਾਂਜੀ ਹਾਂਜੀ, ਇਹ ਸੁਜੌਲਪੁਰ ਬਣਿਆ ਹੋਇਆ। ਮੇਨ ਸਮੱਸਿਆ ਇਹ ਹੈ ਵੀ ਦੇਖ ਲਓ ਵੀ ਅੱਜ hindumalkot ਦਾ ਆਪਦਾ ਕੋਈ ਵਾਟਰ ਵਰਕਸ ਵੀ ਹੈ ਨਹੀਂ। ਸੁਜੌਲਪੁਰ ਬਣਿਆ ਹੋਇਆ ਵਾਟਰ ਵਰਕਸ, ਉੱਥੋਂ ਪਾਣੀ ਦੀ ਸਪਲਾਈ ਆਉਂਦੀ ਹੈ। ਇਹ ਤਾਂ ਇੱਕ ਜਿਵੇਂ ਕਹਿੰਦੇ ਨੇ ਚਿੱਟਾ ਹਾਥੀ ਹੈ, ਸਿਰਫ ਵਿਖਾਵੇ ਵਾਸਤੇ, ਕਿਉਂਕਿ ਇਹਦੀ ਸਪਲਾਈ ਬਿਲਕੁਲ ਬੰਦ ਹੋ,
ਇਹ ਚੱਲਦਾ ਬੰਦ
ਫਿਰ
ਚੱਲਦਾ ਨਹੀਂ ਹੈਗਾ।
ਬਿਲਕੁਲ।
ਪਾਣੀ ਫਿਰ ਤੁਹਾਨੂੰ ਪੀਣ ਦਾ ਕੀ ਸਹੂਲਤ ਬਣੀ?
ਪਾਣੀ ਥੱਲੋਂ ਪਾਈਪਾਂ ਰਾਹੀਂ ਆਉਂਦਾ। ਪਾਣੀ ਦੀ ਬੜੀ ਸਮੱਸਿਆ ਇੱਥੋਂ ਦੇ ਲੋਕਾਂ ਵਾਸਤੇ।
ਪਾਈਪਾਂ ਰਾਹੀਂ ਕਿੱਥੋਂ ਆਉਂਦਾ ਪਾਣੀ?
ਸੁਜੌਲਪੁਰੋਂ, ਇੱਥੋਂ 2.5 ਕਿਲੋਮੀਟਰ ਹੈ ਸੁਜੌਲਪੁਰ। ਪੰਚਾਇਤ ਜਿਹੜੀ ਹੈ hindumalkot ਦੇ ਅੰਡਰ ਸੁਜੌਲਪੁਰ ਵੀ ਆਉਂਦਾ, ਕਿਉਂਕਿ punjab 'ਚ ਤਾਂ ਜਿਵੇਂ 200-250 ਵੋਟਾਂ ਤੇ ਪੰਚਾਇਤ ਬਣਾ ਦਿੰਦੇ ਆ, ਗ੍ਰਾਮ ਪੰਚਾਇਤ ਹੈ।
ਅੱਛਾ, ਹਾਂ,
ਇੱਥੇ ਘੱਟੋ ਘੱਟ 2500 ਵੋਟ ਤੇ ਇੱਕ ਪੰਚਾਇਤ ਬਣਦੀ ਹੈ। ਦੋ ਪਿੰਡਾਂ ਦੀ ਰਲ ਕੇ, ਜਿਵੇਂ ਕੋਠਾ ਤੇ ਖੱਖਿਆਂ, ਦੋ ਪਿੰਡਾਂ ਦੀ ਰਲ ਕੇ ਪੰਚਾਇਤ ਬਣੀ ਹੋਈ ਹੈ।
ਠੀਕ। ਅੱਛਾ, ਇੱਥੇ hindumalkot ਤੇ ਸੁਜਾਲ।
ਇੱਥੇ hindumalkot ਦੇ ਨਾਂ ਤੇ ਸਿਉਲਪੁਰੇ ਦੇ ਵਿੱਚ ਐਡ ਕੀਤਾ ਹੋਇਆ।
ਅੱਛਾ
ਸਿਉਲਪੁਰੇ ਦੇ ਨਾਲੋਂ ਕਈ ਗੁਣਾ ਵੱਡਾ ਪਿੰਡ ਹੈਗਾ।
ਅੱਛਾ, ਉਹਨਾਂ 'ਚ ਇਹਨਾਂ ਨੂੰ ਐਡ ਕਰਤਾ ਤੇ ਉੱਥੋਂ ਦਾ ਸਰਪੰਚ ਯਾਨੀ ਕਿ ਸੰਜੌਲਪੁਰੇ ਦਾ ਹੀ ਇਹਨਾਂ ਨੂੰ ਲੀਡ ਕਰਦਾ।
ਹਾਂਜੀ, ਐਡ ਕਰਤਾ। ਹਾਂਜੀ ਹਾਂਜੀ
ਲਓ ਵੀ ਦੋਸਤੋ, ਦੇਖ ਸਕਦੇ ਹੋ hindumalkot, ਜਿੱਥੇ ਕਿ ਏਸ਼ੀਆ ਦੀ ਸਭ ਤੋਂ ਅਨਾਜ ਮੰਡੀ ਵੱਡੀ ਭਰਦੀ ਸੀ ਤੇ ਉੱਥੇ ਪਾਣੀ ਪੀਣ ਵਾਲਾ ਐ ਨਹੀਂ ਵਾਟਰ ਬਾਕਸ ਰੱਖਿਆ ਹੈ। ਕਮਾਲ ਹੈ। 2-2.5 ਕਿਲੋਮੀਟਰ ਤੋਂ ਪਿੰਡ ਸਜਾਲਪੁਰ ਤੋਂ ਉੱਥੋਂ ਲੈ ਕੇ ਇਹ ਪਾਣੀ ਦੀਆਂ ਪਾਈਪਾਂ ਲਿਆਂਦੀਆਂ, ਉਹਦੇ ਨਾਲ ਆਪਦਾ ਗੁਜ਼ਾਰਾ ਕਰਦੇ ਆ ਪੀਣ ਵਾਲੇ ਪਾਣੀ ਦਾ। ਵਾਹ ਜੀ ਵਾਹ, ਬਹੁਤ ਸੋਹਣਾ ਹੀ ਕਾਰਿਆਲਿਆ ਤੁਹਾਡਾ hindumalkot ਦਾ।
ਹਾਂ,
ਵੇਖੋ ਜੀ ਗ੍ਰਾਮ ਪੰਚਾਇਤ।
ਲਓ ਵੀ ਹਿੰਦੂ ਮਲਕੋਟ ਦਾ ਤੁਹਾਨੂੰ ਗ੍ਰਾਮ ਪੰਚਾਇਤ ਦਿਖਾ ਦਿੰਦੇ
ਵਾਹ ਜੀ ਵਾਹ ਵਾਹ।
ਹਾਂ। ਐਂ
ਹਾਂ।
ਜ਼ਿਲ੍ਹਾ ਸ਼੍ਰੀ ਗੰਗਾਨਗਰ rajasthan। ਤਾਂ ਦਿਖਾਉਣੇ ਆ ਮਿੱਤਰੋ ਅੱਗੇ ਚੱਲ ਕੇ ਤੁਹਾਨੂੰ।
ਅੱਛਾ ਜੀ ਮੱਕੜ ਸਾਹਿਬ, ਇਹ ਆਪਣੇ ਪੰਚਾਇਤ ਘਰ ਆ ਤੁਹਾਡਾ?
ਪੇੜ ਬਹੁਤ ਸੋਹਣੇ ਲੱਗੇ ਹੋਏ ਵਿੱਚ।
ਹਾਂਜੀ।
ਹਾਂਜੀ ਹਾਂਜੀ
ਇੱਥੇ ਫਿਰ ਤੁਹਾਡੇ ਸਾਰੇ ਫੈਸਲੇ ਕੀਤੇ ਜਾਂਦੇ ਆ। ਇਹ ਫਿਰ ਉੱਥੋਂ ਦਾ ਸਰਪੰਚ ਸੁਜਾਲਪੁਰ ਦਾ ਇੱਥੇ ਆਣ ਕੇ ਬਹਿੰਦਾ ਜੀ?
ਹਾਂਜੀ ਹਾਂਜੀ, ਇੱਥੇ ਆ ਕੇ, ਹਾਂਜੀ ਇੱਥੇ ਆ ਕੇ।
ਉੱਥੇ ਵੀ ਬਣਿਆ ਹੋਇਆ ਪੰਚਾਇਤ ਘਰ?
ਨਹੀਂ ਜੀ ਨਹੀਂ, ਇੱਥੇ ਬਣਿਆ ਜੀ। ਇਹ ਪਟਵਾਰ ਘਰ ਆ, ਪਟਵਾਰੀ ਇੱਥੇ ਬੈਠਦੇ ਆ।
ਬਹੁਤ ਹੀ।
ਆਹ ਪੰਚਾਇਤ ਘਰ ਹੈ,
ਇੱਥੇ ਕੀ ਆ?
ਪਟਵਾਰਖਾਨਾ।
ਪਟਵਾਰਖਾਨਾ।
ਪਟਵਾਰਖਾਨਾ। ਅੱਛਾ, ਪਟਵਾਰੀ ਵੀ ਇੱਥੇ ਆਣ ਕੇ ਬੈਠਦੇ ਆ।
ਹਾਂਜੀ ਹਾਂਜੀ,
hindumalkot ਚ ਪਟਵਾਰੀ ਆਣ ਕੇ ਬਹਿੰਦਾ ਇੱਥੇ।
ਬਹਿੰਦਾ ਜੀ, ਹਾਂਜੀ ਬਿਲਕੁਲ।
ਪਹਿਲਾ ਪਿੰਡ ਆ ਜਿੱਥੇ ਪਟਵਾਰਖਾਨਾ ਬਣਿਆ ਹੋਇਆ ਹਨਾ।
ਨਹੀਂ, ਸਾਡੇ ਸਾਰੇ ਪਿੰਡਾਂ 'ਚ ਬਣਿਆ ਹੋਇਆ ਜੀ।
ਨਹੀਂ ਸਾਡੇ ਵੀ ਆਉਂਦੇ।
ਆਹ ਹੈ ਨਹੀਂ ਮੈਨੂੰ ਲੱਗਦਾ ਜੀ।
ਹੈ ਨਹੀਂ, ਲੋਕ ਲੱਗਿਆ ਨਾ।
ਹੂੰ ਹੂੰ ਜਾ।
ਚਲੋ ਕੋਈ ਗੱਲ ਨਹੀਂ, ਆਪਾਂ ਐਂ ਦੇਖ ਲੈਣ। ਤਾਂ ਮਿੱਤਰੋ ਤੁਹਾਨੂੰ ਦਿਖਾ ਦਿੰਦੇ ਜ਼ੂਮ ਕਰਕੇ। ਇਹ ਆ ਰਿਹਾ ਜੀ ਪੰਚਾਇਤ ਘਰ, ਕਿਆ ਬਾਤ ਹੈ। ਹਰ ਇੱਕ ਬੰਦੇ ਦੀ ਇੱਥੇ ਗੱਲਬਾਤ ਸੁਣੀ ਜਾਂਦੀ ਆ। ਤੇ ਵੇਖੋ ਕਿਵੇਂ ਨਗਰ ਪਾਲਿਕਾ ਤੋਂ ਪੰਚਾਇਤ ਘਰ ਬਣਾ ਦਿੱਤਾ ਗਿਆ। ਕਿੱਥੇ ਇੱਕ ਬਹੁਤ ਤਗੜੀ ਮੰਡੀ ਹੁੰਦੀ ਸੀ, ਨਗਰ ਪਾਲਿਕਾ ਹੁੰਦਾ ਸੀ ਬੀਕਾਨੇਰ ਦੀ ਹਨਾ ਰਿਆਸਤ।
ਹਾਂਜੀ, ਬਿਲਕੁਲ ਬਿਲਕੁਲ, ਹਾਂਜੀ।
ਇਹ hindumalkot ਕਿਸ ਨਾਂ ਤੇ ਪਿਆ, ਤੁਹਾਨੂੰ ਆਈਡੀਆ ਹੋਵੇ?
ਇਹ ਵੀਰ ਜੀ 1914 ਚ ਬੀਕਾਨੇਰ ਰਿਆਸਤ 'ਚ ਮਹਾਰਾਜਾ ਗੰਗਾ ਸਿੰਘ ਨੇ ਆਦੇਸ਼ ਕੱਢੇ ਸੀ ਹੱਦਬੰਦੀ ਦੇ।
ਅੱਛਾ ਜੀ,
ਇੱਕ ਹਿੰਦੂਮਲ ਨਾਂ ਦਾ ਜਿਹੜਾ ਦੀਵਾਨ ਸੀ ਨਾ, ਉਹ ਹੱਦਬੰਦੀ ਕਰਵਾਉਣ ਵਾਸਤੇ ਇਸ ਏਰੀਏ 'ਚ ਆਇਆ ਹੋਇਆ ਸੀ।
ਹਾਂਜੀ। ਅੱਛਾ
ਜਦੋਂ ਇਹਦਾ ਪਹਿਲਾ ਨਾਂ ਸੀ ਓੜਕੀ, ਇਹਨੂੰ ਓੜਕੀ ਦੇ ਨਾਂ ਤੇ ਜਾਣਿਆ ਜਾਂਦਾ ਸੀ।
ਅੱਛਾ ਜੀ, ਅੱਛਾ ਜੀ,
ਹਾਲਾਂਕਿ ਇੱਥੋਂ 8 ਕਿਲੋਮੀਟਰ ਜਿਹੜਾ ਓੜਕੀ ਪਿੰਡ ਹੈ, ਉਹ ਇੱਥੋਂ 8 ਕਿਲੋਮੀਟਰ ਹੈਗਾ।
ਠੀਕ ਹੈ ਜੀ।
ਤੇ ਜਦੋਂ ਇਹ ਵੀ ਇਹਦਾ ਨਾਂ ਵੀ ਓੜਕੀ ਸੀ।
ਇਹ ਤਾਂ
ਜਦੋਂ ਇੱਥੇ ਆਇਆ ਹਿੰਦੂਮਲ, ਦੀਵਾਨ ਹਿੰਦੂਮਲ ਇੱਥੇ ਆਇਆ, ਬਿਮਾਰ ਹੋ ਗਿਆ ਤੇ ਉਹਦੀ ਹੋ ਗਈ ਡੈਥ।
ਅੱਛਾ ਅੱਛਾ ਜੀ,
ਡੈਥ ਤੋਂ ਬਾਅਦ ਜਦੋਂ ਮਹਾਰਾਜਾ ਗੰਗਾ ਸਿੰਘ ਨੂੰ ਪਤਾ ਲੱਗਿਆ ਵੀ ਉਹਦੇ ਦੀਵਾਨ ਦੀ ਡੈਥ ਹੋ ਗਈ, ਉਹਦੀ ਯਾਦ ਵਿੱਚ ਉਹਦੇ ਸਮਰਪਣ ਭਾਵ ਨੂੰ ਵੇਖ ਕੇ ਤਾਂ ਉਹਨੇ ਇਸ ਓੜਕੀ ਨਾਂ ਬਦਲ ਕੇ ਉਹਦੇ ਨਾਂ ਤੇ hindumalkot ਰੱਖਤਾ ਉਹਦਾ ਨਾਂ।
ਵਾਹ,
ਅੱਛਾ ਜੀ।
ਹਾਂਜੀ, ਰਾਜੇ ਮਹਾਰਾਜੇ ਵੀ ਆਪਦੇ ਜਿਹੜੇ ਵੀ ਪੈਰੋਕਾਰ ਸੀ, ਮੰਤਰੀ ਸੀ, ਉਹਨਾਂ ਦੀ ਕਦਰ ਕਰਦੇ ਸੀ ਤੇ ਉਹਨਾਂ ਨੂੰ ਇਸ ਤਰ੍ਹਾਂ ਸਨਮਾਨ ਦਿੰਦੇ ਸੀ ਜੀ।
ਠੀਕ ਹੈ। ਇਹ ਸਨਮਾਨ ਦਿੱਤਾ ਹਿੰਦੂਮੱਲ, ਉਹਨਾਂ ਦਾ ਨਾਂ ਸੀਗਾ
ਸਨਮਾਨ ਤੇ, ਹਾਂਜੀ ਹਾਂਜੀ
ਨਾਮ ਤੇ ਪਿੰਡ ਪਤਾ।
hindumalkot ਦੇ ਨਾਂ ਤੇ।
ਹਾਂਜੀ। ਹੁਣ ਇੱਕ ਦੀਵਾਨ ਦੇ ਨਾਂ ਤੇ ਇੱਕ ਪੂਰਾ ਉਹਨੇ ਏਰੀਏ ਦਾ ਨਾਂ।
ਨਗਰ ਪਾਲਿਕਾ ਕਿੱਡਾ ਤਗੜਾ ਏਰੀਆ ਸੀ ਜਿਹਦੇ 'ਚ ਛੋਲਿਆਂ ਦੀ ਮੰਡੀ ਲੱਗਦੀ ਹੁੰਦੀ ਸੀ, ਕਿੱਡਾ ਤਗੜਾ ਵਪਾਰ ਹੁੰਦਾ ਸੀ ਹਨਾ।
ਹਾਂ ਹਾਂਜੀ, ਮੰਡੀ ਲੱਗਦੀ। ਹਾਂਜੀ,
ਤੇ ਇੱਥੋਂ ਦੇ ਜਿਹੜੇ ਰੇਲਵੇ ਸਟੇਸ਼ਨ, ਇਹਨੂੰ ਇੱਕ ਕਹਿੰਦੇ ਨਾ ਵੀ ਜਿੰਨੇ ਵੀ ਦਿੱਲੀ ਅੰਨੀ ਜਾਂ ਇੱਧਰ ਚੰਡੀਗੜ੍ਹ ਅੰਨੀ ਜਾਣਾ ਹੁੰਦਾ ਸੀ ਤਾਂ ਇੱਥੇ ਟ੍ਰੇਨ ਤੇ ਆਉਣਾ ਪੈਂਦਾ ਸੀ ਇਸ ਸਟੇਸ਼ਨ ਤੇ।
ਹਾਂਜੀ, ਇੱਥੇ rajasthan ਦੀ ਵੀਰ ਜੀ ਸਭ ਤੋਂ ਪਹਿਲੀ broad gauge railway line, broad gauge railway line hindumalkot ਸੀ।
Broad gauge railway line. ਠੀਕ ਆ।
ਸਭ ਤੋਂ ਪਹਿਲੀ।
ਹਾਂਜੀ, ਕਰਨਪੁਰ ਬੈਠੇ ਹੋ, ਸਾਦੁਲ ਸ਼ਹਿਰ ਬੈਠੇ ਹੋ, ਕਿਤੇ ਵੀ ਤੁਸੀਂ ਬੈਠੇ ਹੋ, ਗੰਗਾਨਗਰ ਇੱਕ ਛੋਟਾ ਜਿਹਾ ਕਸਬਾ ਸੀ ਰਾਮਨਗਰ ਦੇ ਨਾਂ ਤੇ, ਉਦੋਂ ਗੰਗਾਨਗਰ ਦਾ ਅਸਤਿਤਵ ਨਹੀਂ ਸੀ।
ਅੱਛਾ ਜੀ, ਉਦੋਂ ਗੰਗਾਨਗਰ ਹੁੰਦਾ ਹੀ ਨਹੀਂ ਸੀ।
ਹਾਂਜੀ, ਜਦੋਂ ਗੰਗਾਨਗਰ ਹੁੰਦਾ ਹੀ ਨਹੀਂ ਸੀ, ਇੱਕ ਮੇਨ ਸ਼ਹਿਰ ਹੁੰਦਾ ਸੀ hindumalkot।
ਠੀਕ ਆ।
ਜਿੱਦਾਂ ਤੁਸੀਂ ਅੱਜ ਮੰਨ ਲਓ ਆਪਾਂ ਚੰਡੀਗੜ੍ਹ ਜਾਂ ਦਿੱਲੀ ਜਾਂਦੇ ਹਾਂ ਤਾਂ ਮੇਨ ਆਪਾਂ ਕਸਬ ਕਹਿੰਦੇ ਹਾਂ ਨਾ ਵੀ ਬਠਿੰਡਾ ਸਭ ਤੋਂ ਵੱਡਾ ਸ਼ਹਿਰ ਹੈ ਰੇਲਵੇ ਦਾ,
ਬਿਲਕੁਲ, ਜਿਵੇਂ ਜੰਕਸ਼ਨ ਕਹਿ ਸਕਦੇ ਆ।
ਹੂੰ ਹੂੰ
ਜੰਕਸ਼ਨ ਹੈ। ਤੇ ਇਹ ਇੱਕ ਤਰ੍ਹਾਂ ਦਾ ਵੀ ਜੰਕਸ਼ਨ ਤਾਂ ਨਹੀਂ ਆਪਾਂ ਕਹਿ ਸਕਦੇ ਕਿਉਂਕਿ ਇੱਥੇ ਇੱਕੋ ਹੀ ਰੂਟ ਇੱਕ ਹੀ ਸੀਗਾ, ਤਾਂ ਇਹ ਮੇਨ ਸਟੇਸ਼ਨ ਹੁੰਦਾ ਸੀ, ਰੇਲਵੇ ਸਟੇਸ਼ਨ ਹੁੰਦਾ ਸੀ।
ਹੂੰ ਹੂੰ ਹੂੰ
ਤੇ ਲੋਕ ਇੱਥੋਂ ਆ ਕੇ ਕਿਸੇ ਨੇ ਦਿੱਲੀ ਜਾਣਾ ਹੈ ਜਾਂ ਲਾਹੌਰ ਜਾਣਾ ਹੈ, ਕਰਾਚੀ ਜਾਣਾ ਤਾਂ ਇੱਥੋਂ ਟ੍ਰੇਨ ਫੜਨੀ ਪੈਂਦੀ ਸੀ।
ਤੇ ਰੇਲਵੇ ਸਟੇਸ਼ਨ ਸਭ ਤੋਂ ਵੱਡਾ
ਅੱਛਾ ਜੀ।
ਵੀ ਮੇਨ
ਮੰਨ ਸਕਦੇ ਆਪਾਂ ਇਹਨੂੰ।
ਵੱਡਾ ਮੰਨਿਆ
ਸੀ, ਵੰਡ ਤੋਂ ਬਾਅਦ ਲਾ ਲਓ ਵੀ pakistan ਤੇ ਭਾਰਤ ਨੂੰ ਜੋੜਦਾ ਹੀ ਇਹ ਸੀਗਾ।
ਜੋੜ, ਵੰਡ ਤੋਂ ਪਹਿਲਾਂ, ਬਾਅਦ ਨਹੀਂ, ਵੰਡ ਤੋਂ।
ਪਹਿਲਾਂ ਭਾਰਤ ਤੇ pakistan ਨੂੰ ਜੋੜਦਾ ਹੀ ਇਹ ਸੀ।
ਹਾਂਜੀ, ਇਹੀ ਜੋੜਦੇ, ਬਿਲਕੁਲ ਬਿਲਕੁਲ।
ਚਲੋ ਉਹ ਤਾਂ ਬਾਅਦ ਦੀਆਂ ਗੱਲਾਂ ਨਾ, ਚੱਲੀਏ ਫਿਰ ਅੱਗੇ ਆਪਾਂ।
ਓਹੋ ਹੋ ਮਿੱਤਰੋ, ਦੇਖੋ ਬਈ ਯਾਰਡ, ਜਿੱਥੇ ਕਿ ਸੇਠਾਂ ਦੇ 1947 ਦੇ ਸਮੇਂ ਤੋਂ ਪਹਿਲਾਂ ਦੀਆਂ ਦੁਕਾਨਾਂ ਤੁਹਾਨੂੰ ਦਿਖਾਈ ਜਾਂਦੇ, ਜਿਹੜਾ ਕਿ ਯਾਰਡ ਬਣ ਚੁੱਕਿਆ ਬਿਲਕੁਲ। ਵੇਖੋ ਮਿੱਤਰੋ, ਕਿੱਥੇ ਇੱਥੇ ਸੇਠ ਬਹਿੰਦੇ ਹੋਣੇ ਆ ਗੱਦੀਆਂ ਤੇ, ਤੇ ਜ਼ਿਮੀਂਦਾਰ ਆਉਂਦੇ ਹੋਣੇ ਆ ਵੀ ਆੜ੍ਹਤਾਂ ਸਮਾਨ ਵਗੈਰਾ ਲੈਣ, ਰੇਹਾਂ ਸਪਰੇਹਾਂ ਤੇ ਪੁਰਾਣੇ ਗਾਡਰ ਸਿਸਟਮ ਤੁਹਾਨੂੰ ਦਿਖਾਉਣੇ ਆ। ਉਸ ਜਗ੍ਹਾ ਤੇ ਪਹੁੰਚੇ ਹੋਏ ਆ ਪਿੰਡ hindumalkot ਦੇ ਵਿੱਚ। ਉਹ ਲਓ ਮਿੱਤਰੋ, 1947 ਦੇ ਸਮੇਂ ਤੋਂ ਪਹਿਲਾਂ ਦੇ ਗਾਡਰ ਚੈੱਕ ਕਰੋ, ਹਜੇ ਵੀ ਨਹੀਂ ਜੰਗਾਲ ਆਈ ਇਸ ਨੂੰ, ਜਿਹੜੇ ਕਿ ਅੱਜ ਦੇ ਸਮੇਂ ਦੇ ਲੋਹੇ ਆ ਬਿਲਕੁਲ ਖਤਮ ਹੋ ਚੁੱਕੇ ਆ, ਕੁਛ ਟਾਈਮ ਵੀ ਨਹੀਂ ਕੱਢਦੇ। ਤੇ ਵੀ ਉਸ ਸਮੇਂ ਦੀਆਂ ਖਿੜਕੀਆਂ, ਦਰਵਾਜ਼ੇ ਹਨਾ, ਜਿਹੜੀਆਂ ਕੋਈ ਰੱਖਦੇ ਸੀ। ਇਹ ਆ ਮਿੱਤਰੋ ਬਹੁਤ ਵੱਡੇ ਮਹਾਜਨ ਸੇਠ ਦੀ ਆੜ੍ਹਤੀ ਦੁਕਾਨ, ਜਿਹੜੀ ਦੇ ਆਪਾਂ ਵਿੱਚ ਤੁਹਾਨੂੰ ਦਿਖਾ ਰਹੇ ਹਾਂ ਆਪਾਂ।
ਇਹ 1947 ਤੋਂ ਪਹਿਲਾਂ ਦੀਆਂ ਆੜ੍ਹਤ ਦੀਆਂ ਦੁਕਾਨਾਂ ਤੁਹਾਨੂੰ ਦਿਖਾ ਰਹੇ ਹਾਂ ਜੀ। ਇੱਥੇ ਵੱਡੇ ਵੱਡੇ ਸ਼ਾਹੂਕਾਰ ਬੈਠਦੇ ਸੀਗੇ ਉਸ ਸਮੇਂ, ਫਸਲ ਦਾ ਆਦਾਨ ਪ੍ਰਦਾਨ ਕਰਦੇ ਸੀ pakistan ਦੇ ਨਾਲ। ਅਤੇ ਇੱਥੇ ਟ੍ਰੇਨ ਰੁਕਦੀ ਸੀਗੀ, ਇਹ ਦੁਕਾਨਾਂ ਦੇ ਬਿਲਕੁਲ ਸਾਹਮਣੇ ਸਟੇਸ਼ਨ ਹੈ, ਰੇਲਵੇ ਸਟੇਸ਼ਨ। ਇੱਥੇ ਟ੍ਰੇਨ ਰੁਕਦੀ ਸੀਗੀ ਜਿਹੜੀ ਕਿ ਇੱਕ ਬਠਿੰਡਾ, ਅਬੋਹਰ ਅਤੇ ਤੀਜਾ hindumalkot ਸਟੇਸ਼ਨ ਬਣਾਇਆ ਹੋਇਆ ਸੀ। ਤਿੰਨ ਸਟੇਸ਼ਨ ਸੀ। ਇਹ hindumalkot pakistan ਦੇ ਬਿਲਕੁਲ ਅੱਧੇ ਕਿਲੋਮੀਟਰ ਤੋਂ ਵੀ ਘੱਟ ਦੀ ਪਾਕ ਬਾਰਡਰ ਦੇ ਤਾਰ ਦੇ ਨਾਲ ਰਹਿ ਜਾਂਦਾ ਪਿੰਡ। ਇਸ ਪਿੰਡ ਤੋਂ ਆਦੇ ਜਿਸ ਨੇ ਵੀ pakistan cross ਕਰਨਾ ਸੀ, ਇਸੇ ਪਿੰਡ ਦੇ ਵਿੱਚ ਦੀ ਜਾਇਆ ਜਾਂਦਾ ਸੀਗਾ ਟ੍ਰੇਨ ਦੇ ਰਾਹੀਂ। ਉਦੋਂ ਦੀਆਂ ਇਹ ਦੁਕਾਨਾਂ ਦੇਖੋ ਅੱਜ ਕੀ ਹਾਲਾਤ ਹੋ ਗਏ ਆ, ਕਿੱਥੇ ਇੱਥੇ ਰੌਣਕਾਂ ਲੱਗਦੀਆਂ ਸੀ। ਅਤੇ ਨਗਰ ਪਾਲਿਕਾ ਦੀ ਸਭ ਤੋਂ ਵੱਡੀ ਮੰਡੀ ਸੀ ਵਿਸ਼ਵ ਦੀ, ਅਤੇ ਜਿਹੜੀ ਕਿ ਅੱਜ ਉਜਾੜਾ ਬਣ ਗਈ ਆ। ਅਤੇ ਸਭ ਤੋਂ ਵੱਧ ਉਜਾੜਾ ਕਹਿੰਦੇ ਇਸੇ ਹੀ ਪਿੰਡ ਨੇ ਝੱਲਿਆ ਗਾ। ਜਦੋਂ 47 ਦੀ ਵੰਡ ਹੋਈ ਆ ਉਸ ਸਮੇਂ ਜੀ ਸਭ ਤੋਂ ਵੱਧ ਉਜਾੜਾ ਇਸ ਪਿੰਡ ਨੇ ਝੱਲਿਆ, ਕਿਉਂਕਿ ਨਗਰ ਪਾਲਿਕਾ ਵੀ ਖਤਮ ਹੋ ਗਈ। ਬਾਕੀ ਨਾਲ ਰਮੇਸ਼ ਬਾਈ ਹੋਰ ਜਾਣਕਾਰੀ ਲੈਂਦੇ ਆ।
ਜੀ। ਇਸ ਦੇ ਮੰਨ ਲਓ ਵੀ ਆੜ੍ਹਤੀਏ ਸੀ ਉਸ ਸਮੇਂ ਦੇ ਹਨਾ, ਬਹੁਤ ਵੱਡੇ ਮਹਾਜਨ ਸੀ ਉਹ।
ਹਾਂਜੀ ਹਾਂਜੀ,
ਫਿਰ ਜੀ ਇਸ ਤੋਂ ਬਾਅਦ ਜਦੋਂ ਉਜਾੜੇ ਤੋਂ ਬਾਅਦ ਫਿਰ ਉਹ ਕਿੱਥੇ ਕਿੱਥੇ ਚਲੇ ਗਏ ਸੀ?
ਕੋਈ ਸਾਦੁਲ ਸ਼ਹਿਰ, ਚਲਾ ਗਿਆ।
ਹਾਂਜੀ।
ਅੱਜ ਜਿਹੜੇ ਸਾਦੁਲ ਸ਼ਹਿਰ ਦੇ 90% ਜਿਹੜੇ ਵਪਾਰੀ ਹੈ ਨਾ ਜੀ, ਉਹ hindumalkot ਦੇ ਹੈ ਜੀ।
ਹਾਂਜੀ।
ਉਹਨਾਂ ਦੇ ਪੁਰਾਣੇ ਪਿੰਡ hindumalkot ਹੀ ਹੈ ਜੀ।
ਅੱਛਾ, ਸਾਦੁਲ ਸ਼ਹਿਰ ਦੇ।
ਹਾਂਜੀ, ਸਾਦੁਲ ਸ਼ਹਿਰ, ਗੰਗਾਨਗਰ ਜਿਹੜੇ ਪੁਰਾਣੇ ਬਾਣੀਏ ਬੈਠੇ ਆ, ਉਹ ਸਾਰੇ hindumalkot ਦੇ ਹੀ ਹੈ, ਸਭ ਉੱਥੇ ਸੈਟਲ ਹੋ ਗਏ
ਅੱਛਾ ਜੀ, ਠੀਕ ਹੈ ਜੀ। ਅੱਛਾ, ਗੰਗਾ ਨਗਰ ਦਾ ਉਹ ਪਹਿਲਾਂ ਦਾ ਇਹ hindumalkot ਵਸਿਆ ਹੋਇਆ, ਤੇ ਪਰ ਅੱਜ ਗੰਗਾ ਨਗਰ ਮਸ਼ਹੂਰ ਹੋ ਗਿਆ, hindumalkot ਬਿਆਨ ਹੋ ਗਿਆ ਨਾ।
ਬਸ। ਹਾਂਜੀ, ਬਿਲਕੁਲ ਜੀ, ਵੀਰਾਨ ਹੋ ਗਿਆ। ਹਾਂਜੀ,
ਲਓ ਮਿੱਤਰੋ, ਬਹੁਤ ਵੱਡੀ ਗੱਲ ਆ। ਗੰਗਾ ਨਗਰ ਵਾਲਿਓ ਵੇਖੋ ਬਈ, ਤੁਹਾਡੇ ਸ਼ਹਿਰ ਦੇ ਪਹਿਲਾਂ ਦਾ ਇਹ ਜਿਹੜਾ ਕਿ ਸ਼ਹਿਰ ਵਸਿਆ ਹੋਇਆ ਸੀਗਾ hindumalkot, ਏਸ਼ੀਆ ਦਾ ਸਭ ਤੋਂ ਵੱਡੀ ਮੰਡੀ ਦਾ, ਤੇ ਅੱਜ ਜਿਹੜਾ ਕਿ ਬਈ ਬਿਲਕੁਲ ਵੀਰਾਨ ਹੋ ਗਿਆ।
ਆਓ ਹੁਣ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਉਸ ਰੇਲਵੇ ਲਾਈਨ ਦੇ ਕੋਲ ਜਿਹੜੀ ਕਿ ਬਠਿੰਡਾ, ਅਬੋਹਰ ਤੇ ਤੀਜਾ hindumalkot ਤੋਂ pakistan ਹੋ ਕੇ ਟ੍ਰੇਨ ਲੰਘਦੀ ਸੀ ਜਿੱਥੋਂ ਦੀ। ਤਾਂ ਜਿਹੜੀ ਕਿ ਅੱਜ ਉਹ ਰੇਲਵੇ ਲਾਈਨ ਦਾ ਬਿਲਕੁਲ ਕੱਟ ਕਰਕੇ ਤੇ ਗੰਗਾ ਨਗਰ ਨੂੰ, ਅਬੋਹਰ ਤੋਂ ਗੰਗਾ ਨਗਰ ਨੂੰ ਮੋੜ ਪਾ ਕੇ ਤੇ ਸਿੱਧੀ ਲੰਘਾਤੀ ਜੀ। ਤਾਂ ਉੱਥੋਂ ਦਾ ਜਿਹੜਾ ਕਿ ਨਾਮੋ ਨਿਸ਼ਾਨ ਸੀ ਪਾਕਿਸਤਾਨ ਦੀ ਪਟਰੀ ਦਾ, ਵੈਸੇ ਉਹ ਆਪਣੇ ਹਜੇ ਪਿਆ ਕਹਿੰਦੇ, ਪਰ pakistan ਵਾਲਿਆਂ ਨੇ ਬਿਲਕੁਲ ਖਤਮ ਕਰਤਾ। ਉਸ ਥਾਂ ਲੈ ਕੇ ਚੱਲਦੇ ਹਾਂ, ਆਜੋ ਜੀ, ਵੀਡੀਓ 'ਤੇ ਬਣੇ ਰਹੋ। ਲਓ ਜੀ, ਆ ਗਏ ਹੁਣ ਆਪਾਂ ਉਹ ਰੇਲਵੇ ਸਟੇਸ਼ਨ 'ਤੇ, ਦੇਖੋ ਜਿੱਥੋਂ ਕਿ ਆਹ ਮੋੜ ਪਾਇਆ ਹੋਇਆ। ਤਾਂ ਆਪਾਂ ਮੇਨ ਜਮ੍ਹਾਂ ਉੱਥੇ ਸਪੈਸ਼ਲ ਜਗ੍ਹਾ 'ਤੇ ਲੈ ਕੇ ਚੱਲਦੇ ਹਾਂ। ਨਾਲ ਰਮੇਸ਼ ਮੱਕੜ ਬਾਈ ਜੀ ਤੋਂ ਆਪਾਂ ਥੋੜ੍ਹੀ ਜਾਣਕਾਰੀ ਵੀ ਲਵਾਂਗੇ ਵੀ ਕਿਵੇਂ ਹੋਇਆ ਸੀ ਉਸ ਸਮੇਂ ਦੇ ਵਿੱਚ, ਹੈ ਨਾ। ਆਜੋ
ਇਹ ਦਿਓ ਵੀ ਡਿਟੇਲ ਇਸ ਰੇਲਵੇ ਲਾਈਨ ਬਾਰੇ, ਕੀ ਕਹਿ ਰਹੇ ਸੀ ਆਪਾਂ?
ਰੇਲਵੇ ਲਾਈਨ ਪਹਿਲਾਂ pakistan ਨੂੰ ਜਾਂਦੀ ਸੀ, ਕਿਉਂਕਿ pakistan ਤੇ ਹਿੰਦੁਸਤਾਨ ਇੱਕ ਹੀ ਸੀਗਾ।
ਅੱਛਾ, ਇਹ ਰੇਲਵੇ ਲਾਈਨ pakistan ਨੂੰ ਜਾਂਦੀ ਸੀ ਸਿੱਧਾ ਜਦੋਂ ਉਦੋਂ pakistan ਤੇ ਹਿੰਦੁਸਤਾਨ ਇੱਕੋ ਹੀ ਸੀ।
ਹਾਂਜੀ, pakistan ਇੱਧਰ ਗੰਗਨ ਇਸ ਪਾਸੇ ਕੋਈ ਕਨੈਕਸ਼ਨ ਨਹੀਂ ਸੀ ਇਹਦਾ, ਠੀਕ ਹੈ।
ਹੂੰ।
ਜਦੋਂ ਵਿਭਾਜਨ ਹੋਇਆ 1959 ਚ, ਇਹ ਰੇਲਵੇ ਲਾਈਨ ਪੱਟਤੀ, ਉਧਰੋਂ ਪੱਟ ਕੇ ਤੇ ਇੱਧਰ ਐਂ ਦੀ ਮੋੜ ਤੇ ਤੁਸੀਂ ਯੂ ਟਰਨ ਵੇਖ ਸਕਦੇ ਹੋ ਵੀ ਇੱਕੇ ਵਾਰੀ ਯੂ ਟਰਨ ਲਿਆ।
ਅੱਛਾ ਜੀ। ਹੂੰ ਹੂੰ।
ਸਾਡਾ ਹੁਣ ਜਿਵੇਂ ਜ਼ਮੀਨ ਹੈ, ਸਾਡਾ ਕੁਝ ਜ਼ਮੀਨ ਇੱਧਰ ਰਹਿ ਗਈ, ਕੁਝ ਜ਼ਮੀਨ ਇੱਧਰ ਰਹਿ ਗਈ, ਕਿਉਂਕਿ ਇਹ ਔਨ the spot ਉਦੋਂ 1959 ਚ ਇੱਧਰ।
ਇਹ ਤੁਹਾਡੀ ਜ਼ਮੀਨ ਦੇ ਵਿੱਚ ਦੀ ਲੰਘੀ ਹੋਈ ਆ ਬਿਲਕੁਲ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ, ਹਾਂਜੀ।
ਹੂੰ, ਉਸ ਸਮੇਂ। ਹਾਂ
1970 ਚ ਫਿਰ ਇੱਧਰ ਰੇਲਵੇ ਸਟੇਸ਼ਨ ਬਣ ਗਿਆ ਤੇ ਹੁਣ ਗਾਂਹ ਰੇਲਵੇ ਸਟੇਸ਼ਨ ਹੈ, ਉਧਰੋਂ ਕਨੈਕਸ਼ਨ ਕੱਟਤਾ, ਸਾਰਾ ਕੁਝ ਕੱਟਤਾ ਜੀ,
ਹਾਂ, ਉਧਰੋਂ ਬਿਲਕੁਲ ਸਾਰਾ ਹੀ ਖਤਮ ਹੀ ਕਰਤਾ।
ਖਤਮ ਕਰਤਾ ਜੀ। ਬਿਲਕੁਲ।
ਹੂੰ, ਪਰ ਜਿਹੜੀ ਜਗ੍ਹਾ ਹਜੇ ਰੇਲਵੇ ਲਾਈਨ ਦੀ ਪਈ ਆ।
ਹਾਂਜੀ, ਜਗ੍ਹਾ ਰੇਲਵੇ ਲਾਈਨ ਦੀ ਪਈ ਹੈ।
ਹੂੰ, ਵੀ ਜੇਕਰ ਕੱਲ੍ਹ ਆਉਣ ਵਾਲੇ ਸਮੇਂ ਦੇ ਵਿੱਚ ਇਹਦੇ ਸੰਬੰਧ ਬਣਦੇ ਆ, ਹੂੰ, ਤਾਂ ਵੀ ਜਿਹੜੀ ਕਿ ਰੇਲਵੇ ਚੱਲ ਸਕੇ ਫਿਰ।
ਬਿਲਕੁਲ ਜੀ, ਬਿਲਕੁਲ ਬਿਲਕੁਲ, ਹਾਂਜੀ, ਚੱਲ ਸਕਦੀ ਹੈ।
ਹੂੰ।
ਹਾਂਜੀ, ਇਹ ਗੱਲਾਂ ਤੋਂ ਸੁਣ ਕੇ ਤੁਹਾਨੂੰ ਤੇ ਸਾਨੂੰ ਵੀ ਇਹ ਫੀਲ ਹੋਇਆ ਵੀ ਹਜੇ ਵੀ ਆਪਣਾ india ਰੇਲਵੇ ਲਾਈਨ ਚਾਹੁੰਦੀ ਹੈ ਕਿ ਅਸੀਂ pakistan ਦੇ ਨਾਲ ਸੰਬੰਧ ਬਣਾਈਏ ਅਤੇ ਉੱਧਰ ਅਸੀਂ ਰੇਲਵੇ ਲੈ ਕੇ ਜਾਈਏ। ਤਾਂ ਉੱਧਰ ਹਜੇ pakistan ਵਾਲਿਆਂ ਨੇ ਰੇਲਵੇ ਲਾਈਨ ਦੀ ਜਿਹੜੀ ਜਗ੍ਹਾ ਸੀ ਪੱਟ ਕੇ ਬਿਲਕੁਲ ਤਾਂ ਆਪਸ ਦੇ ਖੇਤਾਂ ਦੇ ਵਿੱਚ ਹੀ ਰਲਾ ਮਿਲ ਲਈ, ਅਤੇ ਇੱਧਰ ਆਪਣੇ ਹਜੇ ਰੱਖੀ ਹੋਈ ਹੈ ਜੀ ਸੰਭਾਲ ਕੇ, ਮੰਨ ਲਓ ਸੇਲ ਵਗੈਰਾ ਨਹੀਂ ਕੀਤੀ। ਇਹ ਬਹੁਤ ਵੱਡੀ ਗੱਲ ਹੈ ਜੀ ਦੋਸਤੋ। ਉਮੀਦ ਕਰਦਾ ਵੀਡੀਓ ਵਧੀਆ ਲੱਗੀ ਹੋਊ, ਸ਼ੇਅਰ ਜ਼ਰੂਰ ਕਰ ਦਿਓ।